ਲੋਕ ਲਾਉਣ ਲੱਗਿਆ ਤੇਰਾ ਹੱਥ।
ਆਪਾਂ ਉੱਥੇ ਹੀ ਬੈਠਾਂਗੇ ਜਦੋਂ ਮੰਮੀ ਆਊਗੀ।
ਸੂਰਜ ਮਿਲ ਗਿਆ ਸ਼ੁਕਰ।
ਆ ਦੇਖੋ ਜੀ,
ਹਾਂ ਮਨੀ।
ਉੱਥੇ ਆਪਣਾ ਸੂਰਜ ਹੈ। ਸੂਰਜ ਨੂੰ ਦੇਖੋ
ਹਾਂ ਹਾਂ ਆ ਗਏ ਸੀ ਅਸੀਂ ਘਰੋਂ ਤੁਰੇ ਸੀ ਸੁਨਾਮ ਤੋਂ ਬਾਰਾਂ ਵਜੇ, ਅਸੀਂ ਆ ਗਏ ਸੀ ਇੱਥੇ ਰੱਖੜੇ ਸਵਾ ਇੱਕ ਵਜੇ।
ਗੋਲ ਸ਼ੇਪਿੰਗ ਚ। ਦੇਖੋ ਜੀ,
ਬਸ ਇੱਕ ਘੰਟਾ ਪੰਦਰਾਂ ਮਿੰਟਾਂ ਚ ਆ ਗਏ ਸੀ ਰੱਖੜੇ।
ਕਿੰਨੇ ਦੀ ਚਾਹੀਦਾ ਦੇਖਣ ਨੂੰ।
ਇਹ ਆਪਣਾ ਸੂਰਜ ਦੀਆਂ ਕਿਰਨਾਂ।
ਹਾਂ ਹਾਂ ਰੱਖੜੀਆਂ ਮੇਲੇ ਨੂੰ ਆ ਗਏ ਖੇਤਾਂ ਵਿੱਚ
ਹਾਂਜੀ, ਦੇਖੋ ਜੀ, ਸੂਰਜ ਦੀਆਂ ਕਿਰਨਾਂ ਪਹਿਲਾਂ ਕਿੱਥੇ ਤੱਕ ਜਾ ਰਹੀਆਂ ਨੇ।
ਆਈ ਆਓ ਗੱਡੀ ਚੱਕ ਲੋ।
ਹਾਂ ਹਾਂ ਸਵੇਰੇ ਆਵਾਂਗੇ। ਫਿਰ ਸਵੇਰੇ ਹਾਂ ਫਿਰ ਆ ਕੇ ਤਾਂ ਹੁਣ ਦੁਪਹਿਰਾ ਹੋ ਗਿਆ ਸੀ, ਉਦੋਂ ਤਾਂ ਅੰਦਰ ਅੰਦਰ ਮੱਥਾ ਟੇਕ ਲਿਆ।
ਆ ਦੇਖੋ ਜੀ, ਕਿੱਥੇ ਤੁਰਨਾ ਪੈਂਦਾ।
ਫਿਰ ਬਾਹਰੇ ਤਾਂ ਫਿਰ ਇਹ ਉੱਪਰ ਹੀ ਵਿੱਚ ਦੀ ਜਾਣਾ ਪੈਂਦਾ ਨਾ, ਖਾਸੇ ਫਰਕ ਨਾਲ ਆ ਬਾਹਰ ਬਾਹਰ ਤਾਂ। ਫਿਰ ਉਦੋਂ ਧੁੱਪ ਜ਼ਿਆਦੇ ਸੀ ਦੁਪਹਿਰਾ।
ਦੇਖੋ ਜੀ, ਇਹ ਮੇਰੇ ਮੰਮਾ, ਡੈਡੀ, ਮੇਰੀ ਸਿਸਟਰ ਛੋਟੀ ਤੇ ਆਹ ਮੈਂ।
ਹੁਣ ਗੱਡੀ ਫਿਰ ਸਾਡੀ ਤੱਕ ਜਾਂਦੀ ਫਿਰ ਗਾਹਾਂ ਫਿਰ ਖੇਤਾਂ ਵਿੱਚ ਦੀ
ਤਾਂ ਹਾਂਜੀ,
ਹਾਂ, ਹੋਰ ਕਿੰਨੇ ਕੁ ਦੂਰ ਹੈ?
ਉਹਦੇ ਵਿੱਚ ਹੀ ਵੱਟਾਂ ਉੱਤੋਂ ਦੀ ਲੰਘਣਾ ਪੈਂਦਾ ਨਾ।
ਹਲੇ ਮਿੱਟੀ ਦੇ ਉੱਤੋਂ ਹੀ ਤੁਰਨਾ ਪਊ।
ਹਾਂ, ਅੱਧਾ ਕੁ ਰਸਤਾ ਹੈਗਾ ਇੱਟਾਂ ਜੀਆਂ ਦਾ, ਫਿਰ ਅੱਧਾ ਕੁ ਕੱਚਾ ਹੈਗਾ, ਫਿਰ ਉਦੋਂ ਗਾਹਾਂ ਤਾਂ ਫਿਰ ਵੱਟਾਂ ਨੇ, ਬਸ ਵੱਟਾਂ ਉੱਤੋਂ ਦੀ ਲੰਘਣਾ ਪੈਂਦਾ।
ਗੱਡੀ ਹੋਈ ਚੱਕ ਲਿਆਉਂਦੇ। ਅੱਧੇ ਤਾਂ ਮੋਟਰਸਾਈਕਲ, ਗੱਡੀਆਂ ਤੇ ਵੀ ਆ ਰਹੇ ਨੇ।
ਹੋਰ ਇਹ ਕਹੀ ਜਾਂਦੇ ਸੀ, ਕਹਿੰਦੇ ਦਿੱਲੀ ਵਾਲਾ ਨੰਬਰ ਵੀ ਆਪਾਂ
ਉਹ ਦੇਖੋ ਧੂਏ ਦੀ ਟਰੋਲੀ। ਹਾਂ, ਆਹ ਕੰਡੇ ਨੇ ਜੀ, ਬਿਲਕੁਲ ਚੁੱਭਦੇ ਆ ਇੰਨੇ ਜ਼ੋਰ ਜ਼ੋਰ ਦੀ।
ਦਿੱਲੀ ਵਾਲੇ ਨੰਬਰ ਉਹ ਆ ਵੀ ਪੰਜਾਬ ਕਹਿੰਦੇ ਦਿੱਲੀ ਵਾਲੀ ਗੱਡੀ ਆਉਂਦੀ ਹੈ, ਕਹਿੰਦੇ ਉਹ ਤਾਂ ਵਧੀਆ ਚੱਲੀ ਜਾਂਦੀ ਹੈ ਦਿੱਲੀ ਵਾਲੀ।
ਆ ਦੇਖੋ ਜੀ, ਮੱਚੀ ਹੋਈ ਫਸਲ।
ਉਹਦੇ ਸਹੀ ਪੈ ਜਾਂਦੇ ਆ, ਉਹ ਤਾਂ ਗੰਦੇ ਨਹੀਂ ਹੈਗੇ। ਜਾਂਦੇ ਵਿੱਚ ਠੀਕ ਠੀਕ ਹੈ। ਓਏ ਓਏ, ਹੁਣ ਕਿਆ ਸਿੱਖਿਆ?
ਨਹੀਂ ਫਿਰ ਅਸੀਂ ਵਧੀਆ ਚੱਲ ਵਧੀਆ ਚੱਲੀ ਗੱਡੀ।
ਗੋਦੀ ਚੱਕ
ਪੰਜਾਬ ਨੰਬਰ ਤਾਂ ਕਹਿੰਦਾ ਮੈਂ ਪੰਜਾਬ ਦਾ ਕਰਾ ਲਿਆ।
ਗੋਦੀ ਚੱਕ ਮੈਨੂੰ ਵਈ।
ਉਹਦਾ ਨੰਬਰ ਦਾ ਹੀ ਹੁੰਦਾ, ਪੰਜਾਬ ਦਾ ਕਰਵਾ ਲਿਆ ਇਹਨੇ।
ਗੋਦੀ ਚੱਕ ਲਓ।
ਤੁਰ ਨਹੀਂ ਸਕਦੀ ਪਾਗਲ ਜੀ।
ਹੁਣ ਸਿੱਧਾ ਤੋਂ ਅੱਗੇ ਜਾਣਾ, ਸਿੱਧੇ ਲੈਣਾ ਤੋਂ ਅੱਗੇ ਨਾ। ਮਿੱਟੀ ਦਾ ਗੋਲਾ ਬਣਿਆ। ਚੱਲ।
ਡੈਡੀ ਫੜਾਈਓ, ਮੈਂ ਭੱਜਦੇ ਹੋਏ ਬਣਾਵਾਂ।
ਨਹੀਂ ਤੈਨੂੰ ਮਾਰਿਆ।
ਕੀ ਜੋਤ ਇਹ ਵੀ ਨੇ ਵਾਲ ਜੇ ਵਾਲੀ ਨਹੀਂ ਖਲਵਾ ਰੱਖੇ।
ਕੋਈ ਨਹੀਂ, ਤੂੰ ਉਹ ਕਰ, ਉਹ ਕੱਢ ਆਪਣਾ, ਬਸ ਉਹ ਮੱਥਾ ਟੇਕ ਆਈਏ ਪਹਿਲਾਂ, ਫੇਰ ਬਾਅਦ ਹੀ ਪਾਲ ਪੂਲ।
ਉਰੇ ਆ
ਇਹਨੂੰ ਧਰ ਦੇ ਪੁੜੀ ਜੀ ਨੂੰ, ਤੂੰ ਐ ਧਰ ਬਣਾ।
ਕੋਲਾ ਮੇਰਾ ਇੱਧਰ ਨੂੰ ਉਰੇ ਆਓ, ਉਰੇ ਆਓ।
ਕਿਉਂ ਉਰੇ ਕੀ ਆ?
ਦਵਾ ਦੋ ਆਹ।
ਲੈ ਕਮਾਲ ਆ ਤੇਰੇ ਵਾਲੀ। ਇਧਰੋਂ ਚੜਾ ਲਾ ਚੂੜੀਆਂ, ਜਾ ਆ ਇੱਥੋਂ ਚੜਾ ਲਾ ਚੂੜੀਆਂ।
ਹਾਂ,
ਆ ਦੇਖੋ
ਚੂੜੀਆਂ
ਆ ਵੀ ਪਈਆਂ ਨੇ ਬਾਬਾ ਜੀ, ਇੱਕ ਆ ਵੀ ਛੋਟੀਆਂ
ਆ ਮੇਰੇ ਨਾਪ ਦੀ ਆ।
ਇੱਧਰ ਆਓ,
ਖੜ ਜਾ ਫਿਰ।
ਇੱਧਰ ਆਓ। ਆ ਤਾਂ ਬਸ ਆ ਗਿਆ ਸੀ ਸਾਡੇ ਕੋਲ ਖਾਇਆ ਇਹਨਾਂ ਜੀ ਹੁਣ ਕੀ ਜੁਗੇ ਸੀ।
ਡੈਡੀ
ਹੂੰ
ਡੈਡੀ ਤੂੰ ਫੇਰ ਇੱਧਰ ਆ ਜਾਂਦੇ ਹੋ।
ਹੂੰ ਫਿਰ ਇੱਧਰ ਤਾਂ ਉੱਧਰ ਤਾਂ ਕੀ ਕਰਨਾ?
ਇੱਧਰ ਆਓ।
ਇਹ ਆ ਜਾਣਗੀਆਂ, ਇਹਦੇ ਨਾਲ ਦੀ ਨੇ ਮੈਨੂੰ ਲੱਗਦਾ ਇਹ
ਮੰਮਾ ਮੈਨੂੰ ਵੀ ਦਵਾ ਦਿਓ।
ਇਹ ਦੇਖ ਲੈਂਦੇ ਆ ਜਾਣਗੀਆਂ।
ਡੈਡੀ ਦਵਾ ਦਿਓ। ਆ ਕੀ ਆ ਉਹ?
ਇਹ ਪਾਪਾ
ਇਹ ਤਾਂ ਉਹ ਆ ਅਰਜਨ ਵੈਲੀ ਦੀ ਉਹ ਕਹਾੜੀ।
ਆ ਕੀ?
ਬੰਦ ਕਰ ਦੇ, ਅੱਖ 'ਚ ਨਾ ਮਾਰ ਦੇ।
ਏ ਨਾ ਬੰਦ ਕਰ ਦੇ।
ਵਿੱਚ ਵਾਲੀ ਵੱਡੀਆਂ ਛੋਟੀਆਂ ਜਿਹੀਆਂ ਨੇ।
ਮੰਮੀ ਮੰਮੀ
ਮੰਮੀ
ਤੈਨੂੰ ਉਹ ਲੈ ਲਓ, ਇਹ ਰੈਂਬੋ ਜਾਂ ਉਹ ਉਹ ਐਂ ਜੇ ਐਂ ਜੇ ਐਂ ਜੇ ਆਓ ਪਿਆ ਉਹ ਡੱਬੇ,
ਕਿੱਥੇ ਆ ਰੈਂਬੋ? ਇੱਧਰ ਆਓ ਫਿਰ। ਕਿੱਥੇ ਆ?
ਉਹ ਦੇਖੋ ਉਹ ਪਿਆ।
ਕਿਹੜਾ ਰੰਗ?
ਇਸ ਚ ਦਿਖਾਓ।
ਆ ਜਿਹੜੀਆਂ ਆਪ ਜਾਣਾ ਲਾਲ ਜਿਹੀਆਂ।
ਅੱਛਾ ਹਾਂ, ਇੱਕ ਇੱਧਰ ਆਓ, ਇੱਧਰ ਆਓ।
ਕਿਹੜਾ
ਖੜ ਜਾ ਫਿਰ ਆਉਣਾ।
ਦਿਖਾਈਓ ਕਿਹੜਾ? ਡੈਡੀ ਇੱਧਰ ਤਾਂ ਆਓ।
ਆਹ ਪਾ ਦੋ ਫਿਰ, ਇਹ ਚੋਂ ਪਾ ਦੋ ਮੰਮੀ ਦੇਖਾਂ
ਨਾ
ਇਹ ਆ ਜਾਣਗੀਆਂ।
ਬੱਚੀ ਨਾ ਦੀ
ਆ ਰਹੀਆਂ।
ਬਣੀ ਹੈ ਜੀ।
ਕੀ ਆ ਵੀ ਹੈ।
ਉਰੇ ਵੀ ਹੈ।
ਆ ਵੀ ਆ।
ਆ ਕੀ ਹੈ?
ਇਹ ਤਾਂ ਉਹੀ ਲੇਜ਼ਰ ਜੀ ਆ।
ਆ ਜਾਓ, ਆ ਜਾਓ। ਜਾਂ ਇੱਧਰ ਆਓ ਇੱਕ ਮਿੰਟ।
ਇੱਕ ਵਾਰ ਇੱਧਰ ਆਓ।
ਚੂੜੀਆਂ ਦਵਾ ਦੋ।
ਉਹ ਨਹਾਈ ਤਾਂ ਨਹੀਂ ਜਾਂਦੀ, ਉਹ ਚੀਕਾਂ ਮਾਰੀ ਜਾਂਦੀ ਹੈ।
ਕੌਣ?
ਹਰਗੁਣ।
ਉਹ ਤਾਂ ਆ ਸੀ।
ਉੱਧਰ ਭੱਜੀ ਸੀ ਮੈਂ। ਡੈਡੀ ਮੈਂ ਦੱਸਾਂ ਕੀ ਚ ਵੱਜੀ?
ਕਾਹ ਚ ਵੱਜੀ?
ਡੈਡੀ ਮੈਂ ਦੱਸਾਂ ਕੀ ਚ ਵੱਜੀ?
ਹਾਂ
ਇਹ ਚ ਵੱਜੀ ਉਹ ਵਾਲੀ। ਤੇਜ਼ ਭੱਜ ਕੇ ਆਉਂਦੀ ਸੀ, ਮੈਂ ਰੁਕਣਾ ਚਾਹੁੰਦੀ ਸੀ, ਫਿਸਲ ਕੇ ਰੁਕਣਾ ਚਾਹੁੰਦੀ ਸੀ, ਉਹ ਚ ਵੱਜੀ ਜਾ ਕੇ ਖੰਭੇ 'ਚ।
ਹਾਂ, ਫਿਰ ਤੈਨੂੰ ਐ ਇੰਨੀ ਸਪੀਡ ਕਿਉਂ ਚੱਕੀ ਸੀਗੀ?
ਨਹੀਂ, ਸਪੀਡ ਬਾਹਲੀ ਸੀ ਮੇਰੀ, ਮੈਂ ਰੁਕਣ ਲੱਗੀ ਸੀ, ਬਸ ਰੁਕ ਤਾਂ ਗਈ, ਵਿੱਚ ਵੱਜੀ ਨਹੀਂ, ਪਰ ਐਵੇਂ ਮੂੰਹ ਨਹੀਂ ਲੱਗਿਆ ਵਿੱਚ ਵੀ ਤੋਂ ਉੱਦਾਂ ਤਾਂ ਹੋਇਆ, ਉਹ ਲੱਗਿਆ ਨਹੀਂ।
ਹੂੰ ਫੇਰ ਹੂੰ
ਚਲੋ ਆ ਜਾਓ। ਨਾ ਵੀ ਲੈ ਇੰਨੀ ਜਲਦੀ, ਅਸੀਂ ਤਾਂ ਦੇਖਣਾ।
ਕੰਧ ਵਿੱਚ ਦੀ ਨਾ ਕੰਧ ਵਿੱਚ ਦੀ ਨਾ ਟੱਪ ਗਈ ਕਿਤੇ, ਇੰਨੀ ਸਪੀਡ ਸੀ ਤੇਰੀ।
ਨਹੀਂ, ਆ ਜਿਹੜਾ ਇੱਥੋਂ ਐਵੇਂ ਜਗ੍ਹਾ ਜਿਹਾ ਨਾ, ਜਿਹੜੀ ਆ ਜਗ੍ਹਾ ਜੀ ਹੈ ਹਨਾ,
ਅਸੀਂ ਤਾਂ ਤੁਹਾਨੂੰ ਦੇਖਣਾ। ਤੁਸੀਂ ਕੰਬੇ ਨਹੀਂ।
ਹਾਂ ਹਾਂ।
ਇੱਥੋਂ ਇੱਥੇ ਜੇ ਆ ਗਈ ਸੀ, ਫਿਰ ਐਵੇਂ ਨਿਕਲ ਕੇ ਆ ਗਈ ਮੈਂ, ਫਿਰ ਇੱਧਰ ਸਪੀਡ ਭਜਾਈ ਮੈਨੇ।
ਅੱਛਾ ਅੱਛਾ
ਚਲੋ ਚੱਲੀਏ।
ਹੁਣ ਮੈਂ ਉੱਧਰ ਜਾਂਦੀ ਹੋਈ ਸਪੀਡ ਭਜਾਉਂਗੀ, ਪੂਰੀ ਪੂਰੀ ਤੇਜ਼ ਭਜਾਉਂਗੀ ਤੇ
ਅੱਛਾ, ਠੀਕ ਹੈ,
ਜਿਵੇਂ ਆਉਂਦੇ ਹੋਏ ਮੈਂ ਭਜਾਈ ਸੀ।
ਚਲੋ ਫਿਰ।
ਆ ਤੋਲੀ ਆਪਣਾ।
ਖੜ ਜਾ, ਮੈਂ ਚੱਕਦਾ ਨਾ।
ਹਾਂ, ਆਹੋ ਚੀਜ਼ ਚੀਜ਼ ਮੈਂ ਤਾਂ ਮੂੰਹ ਵੀ ਧੋ ਲਿਆ ਨਾ ਵਿਚਾਰੇ।